ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਗੁਰਤੇਜ ਸਿੰਘ, ਗੁਰਜੋਤ ਕਲੀਨਿਕ ਤੇ chiropractic treatment centre Bhuma ਤੋਂ। ਅੱਜ ਮੈਂ ਤੁਹਾਡੇ ਲਈ ਜੋ ਟੌਪਿਕ ਲੈ ਕੇ ਆਇਆ ਹਾਂ, ਉਹ ਸਿਰ ਦਰਦ ਦੇ ਉੱਤੇ ਨਿਰਧਾਰਿਤ ਹੈ ਕਿ ਜਿਨ੍ਹਾਂ ਭੈਣਾਂ ਭਰਾਵਾਂ ਦੇ ਸਿਰ ਦਰਦ ਹੁੰਦੀ ਹੈ, ਉਸ ਦੇ ਕੀ ਲੱਛਣ ਹਨ ਤੇ ਇਸ ਨੂੰ ਕਿਵੇਂ ਪਹਿਚਾਨਿਆ ਜਾ ਸਕੇ ਕਿ ਇਹ ਸਿਰ ਦਰਦ ਕਿਹੜੀ ਹੈ। ਤੇ ਕੁਝ ਹੀ ਇਹਦੇ ਨਾਲ ਅਸੀਂ ਘਰੇਲੂ ਨੁਕਤੇ ਲੈ ਕੇ ਆਏ ਹਾਂ, ਜਿਹੜੇ ਤੁਹਾਨੂੰ ਸਿਰ ਦਰਦ ਹਟਾਉਣ ਦੇ ਵਿੱਚ, ਸਿਰ ਦਰਦ ਨੂੰ ਖਤਮ ਕਰਨ ਦੇ ਵਿੱਚ ਰਾਹਤ ਦੇਣਗੇ, ਮਦਦ ਕਰਨਗੇ। ਤੇ ਕੁਝ ਟੌਪਿਕ ਮੈਂ ਲਿਖੇ ਹਨ, ਜਿਹਦੇ ਵਿੱਚ ਸਿਰ ਦਰਦ ਨੂੰ ਮੈਂ ਪੰਜ ਹਿੱਸਿਆਂ ਦੇ ਵਿੱਚ ਵੰਡਿਆ ਹੈ। ਪਹਿਲੀ ਜੋ ਸਿਰ ਦਰਦ ਦਾ ਨਾਮ ਲੈਂਦੇ ਹਾਂ ਕਿ ਟੈਨਸ਼ਨ, ਇਹ ਸਭ ਤੋਂ ਆਮ ਸਿਰ ਦਰਦ ਹੁੰਦੀ ਹੈ। ਇਸ ਵਿੱਚ ਲੱਗਦਾ ਹੈ ਕਿ ਜਿਵੇਂ ਸਿਰ ਦੇ ਉੱਤੇ ਕੁਝ ਭਾਰਾਪਨ ਜਾਂ ਕੋਈ ਭਾਰੀ ਚੀਜ਼ ਰੱਖ ਦਿੱਤੀ ਹੋਵੇ। ਇਹ ਅਕਸਰ ਸਟ੍ਰੈਸ ਦੇ ਕਾਰਨ ਜਾਂ ਕਮਜ਼ੋਰੀ ਦੇ ਕਾਰਨ ਹੋ ਸਕਦੀ ਹੈ ਜਾਂ ਥਕਾਵਟ ਦੇ ਕਾਰਨ ਇਹ ਹੋ ਸਕਦੀ ਹੈ। ਇਸ ਦਾ ਇਲਾਜ ਹੈ ਆਰਾਮ ਕਰੋ, ਸਰ ਦੀ ਮਾਲਿਸ਼ ਕਰੋ, ਸਿਰ ਦੀ ਮਾਲਿਸ਼ ਕਰੋ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ ਤੇ ਜੇ ਦਵਾਈ ਦੇ ਰੂਪ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਇੱਕ ਬਰੂਫਨ ਪੈਰਾਸੀਟਾਮੋਲ ਟੈਬਲੇਟ ਹੈ, ਉਹ ਲੈ ਸਕਦੇ ਹੋ। ਦੂਸਰਾ ਜੋ ਮੈਂ ਪੁਆਇੰਟ ਰੱਖਿਆ ਹੈ, ਉਹ ਹੈ ਮਾਈਗ੍ਰੇਨ ਦਾ। ਮਾਈਗ੍ਰੇਨ ਵਿੱਚ ਜਿਹੜੀ ਸਿਰ ਦਰਦ ਹੈ, ਉਹ ਇੱਕ ਸਾਈਡ ਤੇ ਹੁੰਦੀ ਹੈ। ਇਸ ਦੇ ਨਾਲ ਅਕਸਰ ਚੱਕਰ, ਘਬਰਾਹਟ, ਉਲਟੀ ਵਾਲਾ ਮਨ ਜਾਂ ਇੱਕਦਮ ਤੇਜ਼ ਰੌਸ਼ਨੀ ਦੇ ਵਿੱਚ ਜਾਣ ਤੋਂ ਮਨ ਘਬਰਾਉਂਦਾ ਹੈ, ਡਰ ਲੱਗਦਾ ਹੈ। ਸੋ ਇਸ ਦੇ ਵਾਸਤੇ ਟ੍ਰੀਟਮੈਂਟ ਕੀ ਲੈ ਸਕਦੇ ਹਾਂ? ਜ਼ਿਆਦਾ ਤੋਂ ਜ਼ਿਆਦਾ ਰੈਸਟ ਕਰੋ, ਤੇਜ਼ ਰੌਸ਼ਨੀ ਵਿੱਚ ਇੱਕਦਮ ਜਾਣ ਤੋਂ ਬਚੋ ਤੇ ਜ਼ਿਆਦਾ ਦਿੱਕਤ ਆਵੇ, ਜ਼ਿਆਦਾ ਘਬਰਾਹਟ ਜਾਂ ਉਲਟੀਆਂ ਆਉਣ ਤੇ ਤੁਸੀਂ ਫਿਰ ਡਾਕਟਰ ਦੀ ਸਲਾਹ ਲੈ ਸਕਦੇ ਹੋ, ਕਿਉਂਕਿ ਇਹ ਗੰਭੀਰ ਸਿਰ ਦਰਦ ਹੈ, ਇਸ ਨੂੰ ਲਾਈਟਲੀ ਨਹੀਂ ਲੈਣਾ। ਤੀਜਾ ਜੋ ਪੁਆਇੰਟ ਹੈ, ਉਹ ਡੀਹਾਈਡਰੇਸ਼ਨ ਦੇ ਕਾਰਨ। ਡੀਹਾਈਡਰੇਸ਼ਨ ਕੀ ਹੁੰਦਾ ਹੈ? ਜਦੋਂ ਬਾਡੀ ਦੇ ਵਿੱਚੋਂ ਪਾਣੀ ਦੀ ਕਮੀ ਹੋ ਜਾਂਦੀ ਹੈ, ਜਦੋਂ ਅਸੀਂ ਪਾਣੀ ਪ੍ਰੋਪਰ ਨਹੀਂ ਪੀਂਦੇ, ਸਿਰ ਦਰਦ ਹੋ ਸਕਦਾ ਹੈ। ਇਹ ਖਾਸ ਤੌਰ ਤੇ ਗਰਮੀ ਦੇ ਮੌਸਮ ਦੇ ਵਿੱਚ ਹੁੰਦਾ ਹੈ ਜਾਂ ਫਿਰ ਗਰਮੀ ਦੇ ਵਿੱਚ ਜਦੋਂ ਜ਼ਿਆਦਾ ਕਸਰਤ ਕਰ ਲੈਂਦੇ ਹਾਂ, ਜ਼ਿਆਦਾ ਪਸੀਨਾ ਵਹਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਅਗਰ ਅਸੀਂ ਆਪਣੇ ਪਾਣੀ ਦੀ ਕਮੀ ਨੂੰ ਪੂਰਾ ਨਹੀਂ ਕਰਦੇ ਤਾਂ ਇਹ ਉਦੋਂ ਵੀ ਹੋ ਸਕਦੀ ਹੈ। ਤੇ ਇਸ ਦਾ ਇਲਾਜ ਕੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਦੀ ਵਰਤੋਂ ਕਰਨੀ ਹੈ, ORS ਜਾਂ ਨਿੰਬੂ ਪਾਣੀ ਦਾ ਸੇਵਨ ਕਰਨਾ ਇਸ ਦੇ ਵਿੱਚ ਆਰਾਮਦਾਇਕ ਸਿੱਧ ਹੋ ਸਕਦਾ ਹੈ। ਇਹ ਚੌਥਾ ਜੋ ਪੁਆਇੰਟ ਮੈਂ ਲੈ ਕੇ ਆਇਆ ਹਾਂ, ਉਹ ਹੈ ਆਈ ਸਟ੍ਰੇਨ ਦਾ, ਹੈਡੇਕ, ਕਿ ਬਹੁਤੀ ਦੇਰ ਸਕਰੀਨ ਦੇਖਣ ਦੇ ਨਾਲ ਸਾਡੀ ਨਿਗਾਹ ਕਮਜ਼ੋਰ ਹੋ ਜਾਂਦੀ ਹੈ, ਉਸ ਨਾਲ ਵੀ ਇਹ ਸਿਰ ਦਰਦ ਹੋਣੀ ਲਾਜ਼ਮੀ ਹੋ ਜਾਂਦੀ ਹੈ। ਇਸ ਨੂੰ ਕਿਵੇਂ ਰੋਕ ਸਕਦੇ ਹਾਂ? ਇੱਕ ਛੋਟਾ ਜਿਹਾ ਰੂਲ ਬਣਾਇਆ ਹੈ 20-20-20 ਦਾ, ਤਿੰਨ ਵਾਰੀ 20, ਯਾਨੀ ਕਿ ਹਰ 20 ਮਿੰਟ ਬਾਅਦ 20 ਸੈਕਿੰਡ ਵਾਸਤੇ 20 ਮੀਟਰ ਦੂਰ ਆਪਣੀ ਨਿਗਾਹ ਟਿਕਾ ਕੇ ਰੱਖੋ, ਨਿਗਾਹ ਨੂੰ ਇੱਧਰ ਉੱਧਰ ਘੁਮਾਓ। ਇਹਦੇ ਨਾਲ ਵੀ ਕਾਫੀ ਹੱਦ ਤੱਕ ਅੱਖਾਂ ਨੂੰ ਰਾਹਤ ਮਿਲਦੀ ਹੈ, ਠੰਡਕ ਮਿਲਦੀ ਹੈ। ਅੱਗੇ ਦੀ ਲਾਸਟ ਜੋ ਹੈ ਸਾਈਨਸ।
ਇਹ ਦਰਦ ਮੱਥੇ, ਅੱਖਾਂ ਤੇ ਗੱਲ੍ਹਾਂ ਦੇ ਵਿਚਕਾਰ ਵਾਲੇ ਹਿੱਸੇ ਤੇ ਹੁੰਦੀ ਹੈ, ਗੱਲ੍ਹਾਂ ਦੇ ਆਸ-ਪਾਸ ਵਾਲੇ ਏਰੀਏ ਦੇ ਵਿੱਚ ਹੁੰਦੀ ਹੈ। ਕਾਰਨ ਹੁੰਦਾ ਹੈ ਅਲਰਜੀ ਤੇ ਇਨਫੈਕਸ਼ਨ। ਤੇ ਇਸ ਦਾ ਇਲਾਜ ਕੀ ਹੈ? ਗਰਮ ਪਾਣੀ ਦੀ ਭਾਫ ਲਵੋ, ਅਲਰਜੀ ਦੀ ਦਵਾਈ ਲਵੋ ਤੇ ਜ਼ਰੂਰਤ ਪੈਣ ਤੇ ਡਾਕਟਰ ਦੇ ਨਾਲ ਕੰਸਲਟ ਵੀ ਕਰੋ, ਕਿਉਂਕਿ ਇਹ ਵੀ ਇੱਕ ਗੰਭੀਰ ਵਿਸ਼ਾ ਬਣ ਸਕਦਾ ਹੈ ਜੇ ਅਗਰ ਅਸੀਂ ਇਸ ਦੀ ਕੇਅਰ ਨਹੀਂ ਕਰਦੇ। ਤੇ ਇਹ ਸਨ ਸਿਰਦਰਦ ਦੇ ਬਾਰੇ ਜਾਣਕਾਰੀ ਕਿ ਸਿਰਦਰਦ ਕਿੰਨੇ ਪ੍ਰਕਾਰ ਦੀ ਹੁੰਦੀ ਹੈ, ਉਸ ਦਾ ਇਲਾਜ ਕੀ ਹੈ। ਆਪ ਜੀ ਨੂੰ ਇਹ ਵੀਡੀਓ ਅੱਛੀ ਲੱਗੀ ਹੋਵੇ ਤਾਂ ਜਰੂਰ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਹੋਰ ਇਦਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਨੂੰ ਫੋਲੋ ਕਰੋ। ਤੇ ਅਗਲਾ ਟੌਪਿਕ ਤੁਹਾਨੂੰ ਕਿਸ ਚੀਜ਼ ਉੱਤੇ ਚਾਹੀਦਾ ਹੈ, ਕਿਸ ਵਿਸ਼ੇ ਉੱਤੇ ਚਾਹੀਦਾ ਹੈ, ਇਹ ਜਰੂਰ ਸਾਡੇ ਨਾਲ ਕੰਸਲਟ ਕਰੋ। ਸਾਡਾ ਐਡਰੈਸ ਹੈ ਗੁਰਜੋਤ ਕਲੀਨਿਕ ਤੇ ਕਾਇਰੋਪ੍ਰੈਕਟਿਕ ਸੈਂਟਰ ਭੋਮਾ, ਜਿੱਥੇ ਰੀੜ੍ਹ ਦੀ ਹੱਡੀ ਨਾਲ ਰਿਲੇਟਡ ਸਾਰੇ ਇਲਾਜ ਕੀਤੇ ਜਾਂਦੇ ਹਨ। Bulge disc, disc slip, sciatica pain, cervical, ਇਹ ਸਾਰੀਆਂ ਚੀਜ਼ਾਂ ਦਾ ਇਲਾਜ ਬਿਨਾਂ ਦਵਾਈਆਂ ਤੋਂ ਕੀਤਾ ਜਾਂਦਾ ਹੈ। ਸਰਵਾਈਕਲ ਅਸੀਂ 5 ਮਿੰਟ ਦੇ ਵਿੱਚ ਠੀਕ ਕਰ ਦਿੰਦੇ ਹਾਂ। ਹੋਰ ਜਾਣਕਾਰੀ ਵਾਸਤੇ ਤੁਸੀਂ ਸਾਡੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਸਤਿ ਸ਼੍ਰੀ।